ਦੋਸਤੋ, ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਹੁਣ ਆਪਾਂ ਗੱਲ ਕਰਦੇ ਹਾਂ Multi cropping ਬਾਰੇ। Multi cropping ਕੀ ਹੁੰਦੀ ਆ? ਇੱਕੋ ਖੇਤ ਦੇ ਵਿੱਚੋਂ ਇੱਕੋ ਸਮੇਂ ਜ਼ਿਆਦਾ ਫਸਲਾਂ ਪੈਦਾ ਕਰਨ ਨੂੰ Multi cropping ਕਿਹਾ ਜਾਂਦਾ। ਜਿਵੇਂ ਕਿ ਆਪਾਂ 2.5-3 ਕਨਾਲਾਂ ਦੇ ਵਿੱਚ ਸਾਹਮਣੇ ਮਿਰਚ ਲਾਈ ਹੋਈ ਹੈ, ਤੁਹਾਨੂੰ ਦਿਖਾਉਣੇ ਆ ਬੈੱਡ ਬਣਾ ਕੇ ਕਿਸ ਤਰ੍ਹਾਂ ਆਹ ਸਾਹਮਣੇ ਆਪਾਂ ਮਿਰਚ ਲਾ ਕੇ ਰੱਖੀ ਹੋਈ ਹੈ। ਮਿਰਚ ਦੇ ਵਿੱਚ ਜਿਹੜੀ ਦੂਰੀ ਹੈ, ਇਹ ਲਗਭਗ ਆਪਾਂ 2 ਫੁੱਟ ਰੱਖੀ ਹੋਈ ਹੈ। 2 ਫੁੱਟ ਦੇ ਵਿੱਚ ਜਿਹੜੀ ਖਾਲੀ ਜਗ੍ਹਾ ਬਚਦੀ ਹੈ, ਉਹਦੇ 'ਚ ਆਪਾਂ Multi cropping ਦੀ ਜਿਹੜੀ ਸਟਾਰਟਿੰਗ ਕਰਾਂਗੇ। ਦੋਸਤੋ, ਅਸੀਂ ਗੋਭੀ ਦੀ ਪਨੀਰੀ ਹੈ ਜਿਹੜੀ ਉਹ ਮੰਗਵਾ ਲਈ ਹੈ। ਤੁਹਾਡੇ ਸਾਹਮਣੇ ਦੇਖੋ ਕਿੰਨੀ ਸੋਹਣੀ ਪਨੀਰੀ ਹੈ। ਅੰਮ੍ਰਿਤਸਰ ਤੋਂ ਅਸੀਂ ਬਾਏ ਬੱਸ ਇਹ ਪਨੀਰੀ ਮੰਗਵਾਈ ਹੈ ਤੇ ਹੁਣ ਇਹਨੂੰ ਅਸੀਂ ਲਾਉਣਾ ਸਟਾਰਟ ਕਰਦੇ ਹਾਂ। ਤੁਹਾਨੂੰ ਕੱਲੀ ਕੱਲੀ ਜਾਣਕਾਰੀ ਹੈ ਜਿਹੜੀ ਡੀਪਲੀ ਦੱਸਾਂਗੇ। ਆਹ ਮਿਰਚ ਦੇ ਬੂਟੇ ਵਿਚਾਲੇ ਜਿਹੜੀ ਜਗ੍ਹਾ ਬਚਦੀ ਹੈ, ਇੱਥੇ ਅਸੀਂ ਗੋਭੀ ਹੈ ਜਿਹੜੀ ਉਹ ਲਾ ਦਿੱਤੀ ਹੈ। ਗੋਭੀ ਲਾਉਣ ਦਾ ਜਿਹੜਾ ਸਹੀ ਤਰੀਕਾ ਹੈ ਦੋਸਤੋ, ਪਹਿਲਾਂ ਖਾਲੀਆਂ ਨੂੰ ਪਾਣੀ ਨਾਲ ਭਰ ਲੈਣਾ। ਜਦੋਂ ਸਲਾਬ ਬੈੱਡ ਦੇ ਉੱਪਰ ਚਲੀ ਜਾਵੇ ਤਾਂ ਸਲਾਬ ਦੇ ਇਸ ਹਿਸਾਬ ਨਾਲ ਇਹਨੂੰ ਲਾਉਣਾ ਕੰਨੀ 'ਤੇ ਵੀ ਇਹ ਤਣੇ ਨੂੰ ਪਾਣੀ ਨਾ ਲੱਗੇ, ਥੋੜ੍ਹਾ ਪਿੱਛੇ ਹੋਵੇ, ਮਿੱਟੀ ਚੜ੍ਹਾਉਣ ਲਈ ਜਗ੍ਹਾ ਬਚ ਜੇ। ਅਤੇ ਇੰਨਾ ਜ਼ਿਆਦਾ ਵੀ ਬੈੱਡ ਦੇ ਸੈਂਟਰ 'ਚ ਨਹੀਂ ਲਾਉਣਾ, ਕਿਉਂਕਿ ਜਦੋਂ ਪਾਣੀ ਲਾਉਣੇ ਆ ਤਾਂ ਪਾਣੀ ਦਾ ਜਦੋਂ ਉੱਪਰ ਨੂੰ ਸਲਾਬ ਜਾਂਦੀ ਹੈ ਦੋਸਤੋ, ਤਾਂ ਕਈ ਵਾਰੀ ਬੋਰ ਦੇ ਪਾਣੀ ਨਾਲ ਥੋੜ੍ਹਾ ਬਹੁਤਾ ਸ਼ੋਰਾ ਪੈਦਾ ਹੁੰਦਾ, ਉਹ ਸੈਂਟਰ 'ਚ ਇਕੱਠਾ ਹੋ ਜਾਂਦਾ। ਜਿੱਥੇ ਸ਼ੋਰਾ ਆ ਗਿਆ, ਉੱਥੇ ਕੋਈ ਵੀ ਜਿਹੜੀ ਸਬਜ਼ੀ ਆ ਉਹ ਕਾਮਯਾਬ ਨਹੀਂ ਹੁੰਦੀ। ਸੋ ਇਹਨੂੰ ਆਪਾਂ ਲਾਉਣ ਦਾ ਤਰੀਕਾ ਜਿਹੜਾ ਬੈੱਡ ਤੋਂ 4 ਇੰਚ ਅੰਦਰਲੇ ਪਾਸੇ ਲਾਉਣਾ। ਜਿਵੇਂ ਮਿਰਚਾਂ ਆਪਣੀਆਂ ਹਾਲੇ 60-65 ਦਿਨ ਬਾਅਦ ਹਾਰਵੈਸਟਿੰਗ 'ਤੇ ਆਉਣਗੀਆਂ ਅਤੇ ਉਦੋਂ ਤੱਕ ਜਿਹੜੀ ਆਪਣੀ ਗੋਭੀ ਦੀ ਜਿਹੜੀ ਫਸਲ ਹੈ ਪੂਰੀ ਤਰ੍ਹਾਂ ਤਿਆਰ ਹੋ ਜੂਗੀ, ਜਿਹਨੂੰ ਆਪਾਂ ਮਾਰਕੀਟ ਦੇ ਵਿੱਚ ਵੇਚ ਕੇ ਵੱਡਾ ਮੁਨਾਫਾ ਕੱਢ ਸਕਦੇ ਹਾਂ। ਜੇ ਆਪਾਂ ਵੱਡੀਆਂ ਕਮਾਈਆਂ ਨੂੰ ਵੀ ਪਾਸੇ ਛੱਡੀਏ ਤਾਂ ਗੋਭੀ ਆਪਣੀ ਮਿਰਚਾਂ ਦੇ ਅਤੇ ਹੋਰ ਖਰਚੇ ਮੋੜ ਦਿੰਦੀ ਹੈ ਅਤੇ ਜਿਹਦੇ ਨਾਲ ਇਹ ਆ ਮਿਰਚ ਦੀ ਜਿਹੜੀ ਸਾਰੀ ਦੀ ਸਾਰੀ ਆਮਦਨ ਸਾਡੇ ਹੱਥ ਲੱਗ ਜਾਂਦੀ ਹੈ। ਦੋਸਤੋ, ਇਸੇ ਤਰ੍ਹਾਂ ਹੀ ਇਹਦੇ ਵਿੱਚ ਆਪਾਂ Multi cropping ਹਰੇਕ ਚੀਜ਼ 'ਚ ਕਰ ਸਕਦੇ ਹਾਂ। ਹੁਣ ਮਿਰਚਾਂ ਨੂੰ ਫਰੂਟਿੰਗ ਸ਼ੁਰੂ ਹੋ ਗਈ ਆ, ਉੱਧਰੋਂ ਹੀ ਆਪਣੀ ਗੋਭੀ ਲੱਗ ਗਈ ਹੈ ਜੀ। 55 ਦਿਨਾਂ ਦੇ ਵਿੱਚ ਗੋਭੀ ਜਿਹੜੀ ਵਾਹਨ ਦੇ ਵਿੱਚੋਂ ਖਾਲੀ ਕਰ ਦੂਗੀ, ਵੱਡਾ ਮੁਨਾਫਾ ਆਊਗਾ। ਜਿਵੇਂ ਹੀ ਹੁੰਦੀ ਹੈ ਤੁਹਾਨੂੰ ਉਹਦੇ ਬਾਰੇ ਅਸੀਂ ਫਿਰ ਦਿਖਾਵਾਂਗੇ ਵੀ ਕਿਸ ਤਰ੍ਹਾਂ ਸਾਡੀ ਗੋਭੀ ਆ ਜਿਹੜੀ ਇਹਦੇ ਵਿੱਚ ਲਾਈ ਕਿੰਨੀ ਕੁ ਕਾਮਯਾਬ ਰਹੀ। ਇਹ ਸਾਡੇ ਨਵੇਂ ਨਵੇਂ ਐਕਸਪੈਰੀਮੈਂਟ ਆ ਜਿਹੜੇ ਅਸੀਂ ਕਰਦੇ ਰਹਿੰਦੇ ਹਾਂ। ਹੋਰ ਜਾਣਕਾਰੀਆਂ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਨਾਲ। Brar farming sehna khera channel ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਵਧੇਰੇ ਜਾਣਕਾਰੀਆਂ ਲਈ ਸਾਡੇ ਚੈਨਲ 'ਤੇ ਬਣੇ ਰਹੋ। ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਰੂਬਰੂ।